ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਜਾ ਰਹੇ ਹਾਂ ਆਪਣੀ ਭੈਣ ਕੋਲ। ਤਾਂ ਭੈਣ ਕੋਲ ਆਪਾਂ ਜਾ ਰਹੇ ਹਾਂ ਦੀਵਾਲੀ ਲੈ ਕੇ, ਤੇ ਇਹ ਆਪਾਂ ਰੋਡ ਦੇ ਉੱਪਰ ਉੱਪਰ ਬਾਈਕ ਤੇ ਜਾ ਰਹੇ ਹਾਂ। ਫਿਰੋਜ਼ਪੁਰ ਫਾਜ਼ਿਲਕਾ ਰੋਡ ਆ, ਤੇ ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰੋਜ਼ਪੁਰ ਦੇ ਬਾਜ਼ਾਰ ਵਿੱਚ। ਤਾਂ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ। ਪਹੁੰਚ ਆਏ ਆਪਾਂ ਫਿਰੋਜ਼ਪੁਰ ਦੇ ਬਾਜ਼ਾਰ ਵਿੱਚ। ਤਾਂ ਬਾਜ਼ਾਰ ਵਿੱਚ ਦੋਸਤੋ ਰਸ਼ ਬਹੁਤ ਜ਼ਿਆਦਾ ਆ। ਬਾਈਕ ਆਪਾਂ ਨੂੰ ਪੂਰੀ ਧਿਆਨ ਨਾਲ ਚਲਾਉਣੀ ਪੈ ਰਹੀ ਆ, ਕਿਉਂਕਿ ਅਕਸਰ ਦੇਖਦੇ ਆ ਕਿ ਹਾਦਸੇ ਬਹੁਤ ਜ਼ਿਆਦਾ ਹੁੰਦੇ ਆ। ਇਸ ਕਰਕੇ ਆਪਾਂ ਸਲੋ ਸਲੋ ਬਾਈਕ ਲੈ ਕੇ ਜਾ ਰਹੇ ਹਾਂ। ਤੇ ਸਾਰੇ ਦੋਸਤ ਬਾਈਕ ਬਿਲਕੁਲ ਸਲੋ ਚਲਾਇਆ ਕਰਨ ਤੇ ਪੂਰੇ ਧਿਆਨ ਨਾਲ ਚਲਾਇਆ ਕਰਨ। ਆਪਾਂ ਪਹੁੰਚੇ ਰੇਲਵੇ ਫਾਟਕ ਤੇ। ਰੇਲਵੇ ਫਾਟਕ ਕਰਦੇ ਹਾਂ ਕ੍ਰੋਸ ਤੇ ਅੱਗੇ ਚੱਲ ਕੇ ਲੈਂਦੇ ਆਪਾਂ ਫਰੂਟ, ਕਿਉਂਕਿ ਮਠਿਆਈਆਂ ਔਰ ਪਟਾਕੇ ਆਪਾਂ ਪਿੰਡੋਂ ਹੀ ਲੈ ਲਏ ਸੀ ਤੇ ਫਰੂਟ ਆਪਾਂ ਹੁਣ ਇੱਥੇ ਫਿਰੋਜ਼ਪੁਰ ਤੋਂ ਲੈਂਦੇ ਹਾਂ। ਤੇ ਲੱਗੀਆਂ ਫਰੂਟ ਦੀਆਂ ਰੇਹੜੀਆਂ, ਤੇ ਚਲਦੇ ਹਾਂ ਵੀਰ ਕੋਲੋਂ ਆਪਾਂ ਲੈਂਦੇ ਹਾਂ ਫਰੂਟ। ਤੇ ਫਰੂਟ ਦਾ ਪਹਿਲਾਂ ਆਪਾਂ ਕਰਦੇ ਹਾਂ ਰੇਟ ਪਤਾ। ਤਾਂ ਵੀਰ ਨੇ ਆਪਾਂ ਨੂੰ ਨੀਚੇ ਪਏ ਸੇਬਾਂ ਦਾ ਰੇਟ ਦੱਸਿਆ ਸੌ ਰੁਪਏ ਕਿਲੋ, ਸੌ ਰੁਪਏ ਦੇ ਦੋ ਕਿਲੋ, ਤੇ ਉੱਪਰ ਪਏ ਆ ਜੋ ਉਹ ਡੇਢ ਸੌ ਦੇ ਦੋ ਕਿਲੋ, ਕਿਉਂਕਿ ਉਹ ਸੇਬ ਨੀਚੇ ਵਾਲਿਆਂ ਨਾਲੋਂ ਚੰਗੇ ਆ, ਤਾਂ ਇਸ ਕਰਕੇ ਆਪਾਂ ਉੱਪਰ ਪਏ ਸੇਬ ਜੋ ਚੰਗੇ ਆ ਉਹ ਲੈਂਦੇ ਆ। ਤੇ ਇੱਧਰ ਸਰਦਾਰ ਵੀਰ ਨੇ ਆਪਣੀ ਲਾਈ ਹੋਈ ਆ ਦੁਕਾਨ, ਤੇ ਇਹ ਆਪਣੇ ਵੱਲ ਦੇਖਦਾ ਆ ਕਿਉਂਕਿ ਆਪਾਂ ਬਣਾ ਰਹੇ ਆ ਵੀਡੀਓ। ਤੇ ਬਾਜ਼ਾਰ ਬਹੁਤ ਹੀ ਜ਼ਿਆਦਾ ਵਧੀਆ ਸਜੇ ਹੋਏ ਆ, ਕਿਉਂਕਿ ਦੀਵਾਲੀ ਦਾ ਤਿਉਹਾਰ ਆ ਤੇ ਸਾਰੇ ਲੋਕ ਆਪੋ ਆਪਣੀ ਖਰੀਦਦਾਰੀ ਕਰਦੇ ਆ। ਤੇ ਵੀਰ ਨੇ ਆਪਣੇ ਸੇਬ ਤੋਲ ਦਿੱਤੇ ਆ ਤੇ ਹੁਣ ਪਾਉਣ ਲੱਗ ਗਏ ਲਿਫਾਫੇ 'ਚ। ਤੇ ਲਿਫਾਫੇ 'ਚ ਪਾ ਕੇ ਵੀਰ ਆਪਾਂ ਨੂੰ ਹੁਣ ਸੇਬ ਫੜਾਉਣ ਲੱਗਿਆ ਆ। ਤੇ ਸੇਬ ਆਪਾਂ ਵੀਰ ਤੋਂ ਫੜ ਕੇ ਤੇ ਦਿੰਦੇ ਆਪਾਂ ਵੀਰ ਨੂੰ ਪੈਸੇ, ਜੋ ਇਹਦੇ ਪੈਸੇ ਬਣਦੇ ਆ। ਤੇ ਆਪਾਂ ਲਏ ਆ ਵੀਰ ਤੋਂ ਸੇਬ ਤੇ ਨਾਲ ਉਹਦੇ ਕੇਲੇ। ਤਾਂ ਦੋਨੋਂ ਚੀਜ਼ਾਂ ਹੀ ਵੀਰ ਨੇ ਆਪਾਂ ਨੂੰ ਮਿਕਸ ਕਰਕੇ ਲਿਫਾਫੇ 'ਚ ਦੇ ਦਿੱਤੀਆਂ ਤੇ ਆਪਾਂ ਵੀਰ ਨੂੰ ਦਿੱਤੇ ਦੋ ਸੌ ਰੁਪਏ। ਤੇ ਹੁਣ ਵੀਰ ਖੁੱਲੇ ਪੈਸੇ ਲੱਭਣ ਲੱਗ ਗਿਆ ਆ। ਤੇ ਪੈਸੇ ਲੈ ਕੇ ਚੱਲਦੇ ਆਪਾਂ ਅੱਗੇ ਬਾਜ਼ਾਰ ਵਿੱਚ, ਤੁਹਾਨੂੰ ਅਗਲਾ ਬਾਜ਼ਾਰ ਵੀ ਆਪਾਂ ਦਿਖਾਉਂਦੇ ਆ। ਤੇ ਆਜੋ, ਪਹੁੰਚ ਆਏ ਆਪਾਂ ਅੱਗੇ ਬਾਜ਼ਾਰ ਦੇ ਵਿੱਚ। ਤਾਂ ਇੱਥੇ ਵੀ ਰਸ਼ ਹੈਗਾ ਆ, ਕਿਉਂਕਿ ਦੀਵਾਲੀ ਦਾ ਤਿਉਹਾਰ ਆ ਤੇ ਲੋਕ ਆਪੋ ਆਪਣੀ ਖਰੀਦਦਾਰੀ ਕਰਨ ਲਈ ਬਾਜ਼ਾਰਾਂ ਵਿੱਚ ਆਏ ਹੋਏ ਆ। ਤੇ ਬਾਜ਼ਾਰ 'ਚ ਆਪਾਂ ਅੱਗੇ ਨਿਕਲ ਕੇ ਬਾਹਰ ਤੇ ਤੁਹਾਨੂੰ ਪਿੰਡਾਂ ਦਾ ਵਿਊ ਦਿਖਾਉਂਦੇ ਆ। ਤਾਂ ਇੱਧਰ ਆ ਗਏ ਆਪਾਂ ਭੈਣ ਉਹਨਾਂ ਦੇ ਘਰਾਂ ਦੇ ਨੇੜੇ। ਤਾਂ ਇਹ ਇੱਟਾਂ ਵਾਲੀ ਸੜਕ ਆ, ਅੱਗੇ ਜੋ ਬਿਲਕੁਲ ਦਰਿਆ ਤੇ ਜਾਂਦੀ ਆ ਸੜਕ, ਤੇ ਉਹ ਸਾਹਮਣੇ ਭੈਣ ਕਾ ਗਿਆ ਘਰ, ਦੇਖ ਸਕਦੇ ਹੋ। ਜੋ ਸਭ ਤੋਂ ਪਿੱਛੇ ਆ ਘਰ, ਉਹ ਆਪਣੀ ਭੈਣ ਕਾ ਘਰ ਆ। ਤੇ ਹੁਣ ਆਪਾਂ ਭੈਣ ਕੇ ਘਰੇ ਚੱਲ ਕੇ ਤੁਹਾਨੂੰ ਮਿਲਦੇ ਆ। ਤੇ ਪਹੁੰਚ ਆਏ ਆਪਾਂ ਭੈਣ ਕੇ ਘਰ। ਤੇ ਇੱਧਰ ਬਾਪੂ ਆਪਾਂ ਨੂੰ ਆ ਕੇ ਮਿਲਿਆ, ਜਿਨ੍ਹਾਂ ਦਾ ਸੁਭਾਅ ਬਹੁਤ ਹੀ ਵਧੀਆ ਆ, ਜੋ ਕਿ ਭੈਣ ਦਾ ਦਾਦਾ ਸਹੁਰਾ ਆ। ਤੇ ਜਦੋਂ ਵੀ ਆਪਾਂ ਆਉਂਦੇ ਆ ਤਾਂ ਆਪਾਂ ਨੂੰ ਬਹੁਤ ਵਧੀਆ ਮਿਲਦੇ ਆ। ਤੇ ਇੱਧਰ ਆਪਾਂ ਜੋ ਸਮਾਨ ਲੈ ਕੇ ਆਏ ਆ ਭੈਣ ਲਈ, ਉਹ ਆਪਾਂ ਰੱਖਤਾ ਮੰਜੇ ਤੇ। ਤੇ ਇਹ ਦੇਖ ਸਕਦੇ ਹੋ ਫਰੂਟ, ਪਟਾਕੇ। ਇੱਧਰ ਆ ਗਿਆ ਆਪਣਾ ਭਾਂਜਾ, ਜੋ ਬਹੁਤ ਜ਼ਿਆਦਾ ਸ਼ੈਤਾਨ ਆ, ਤੇ ਮਸਾਂ ਆਪਣੇ ਕੋਲ ਆਇਆ ਆ। ਤੇ ਆਉਂਦਿਆਂ ਇਹਨੇ ਪਕੜ ਲਿਆ ਪਟਾਕੇ, ਜੋ ਇਹਦੇ ਹੱਥ ਵਿੱਚ ਛੁਰਲੀ ਆ, ਤੇ ਹੁਣ ਇਹ ਇਹਨੂੰ ਚਲਾਏਗਾ। ਤੇ ਇੱਧਰ ਭੈਣ ਕੇ ਖੇਤੀਬਾੜੀ ਦੇ ਨਵੇਂ ਪਏ ਆ ਸੰਦ, ਤੇ ਇਹ ਆਪਾਂ ਦੇਖ ਕੇ ਤੇ ਹੁਣ ਲੈਂਦੇ ਹਾਂ ਛੁੱਟੀ ਤੇ ਚੱਲਦੇ ਹਾਂ ਘਰ ਵਾਪਿਸ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ, ਤੇ ਇਸ ਕਰਕੇ ਚੱਲਦੇ ਹਾਂ ਘਰ। ਤੇ ਘਰੇ ਜਾਣ ਤੋਂ ਪਹਿਲਾਂ ਆਪਾਂ ਮੂੰਹ 'ਤੇ ਬੰਨ੍ਹਦੇ ਹਾਂ ਰੁਮਾਲ, ਕਿਉਂਕਿ ਸੜਕਾਂ 'ਤੇ ਬਹੁਤ ਜ਼ਿਆਦਾ ਧੂੜ ਮਿੱਟੀ ਆ, ਇਸ ਕਰਕੇ ਆਪਾਂ ਨੂੰ ਧਿਆਨ ਨਾਲ ਜਾਣਾ ਪੈਣਾ ਆ। ਤੇ ਇੱਧਰ ਜੋ ਤੁਸੀਂ ਜ਼ਮੀਨਾਂ ਦੇਖ ਰਹੇ ਹੋ, ਇੱਥੇ ਆ ਗਿਆ ਸੀ ਪਾਣੀ। ਤੇ ਹੁਣ ਪਹੁੰਚੇ ਆਪਾਂ ਘਰ, ਤੇ ਘਰ ਆ ਕੇ ਜੋ ਦੇਖਿਆ ਤਾਂ ਮਾਮੇ ਹੋਣੀ ਆਏ ਹੋਏ ਸੀ, ਜੋ ਕਿ ਦੀਵਾਲੀ ਦੀ ਖੁਸ਼ੀ 'ਚ ਨਵਾਂ ਮੋਟਰਸਾਈਕਲ ਲੈ ਕੇ ਆਏ ਆ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਵੀ ਕਮੈਂਟਾਂ 'ਚ ਦਿਓ ਇਹਨਾਂ ਨੂੰ ਮੁਬਾਰਕਾਂ। ਤੇ ਵੀਡੀਓ ਨੂੰ ਕਰਦੇ ਇੱਥੇ ਖਤਮ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।